ਸਾਥੀ, ਉਧਰ ਪੰਡਾਲ ਵਿੱਚ ਸਜਣਾ, ਬਹੁਤ ਸਾਰੇ ਮਹਾਂਪੁਰਖਾਂ ਨੇ ਗੁਰੂ ਦੀ ਵਿਚਾਰਧਾਰਾ, ਸਿਧਾਂਤਕ ਪੱਖ ਜਿਹੜੇ ਨੇ ਸਿੱਖ ਧਰਮ ਦੇ, ਨੂੰ ਸੱਚੀ ਸ਼ਰਧਾ ਅਰਪਣ ਕਰਨੀ ਹੈ। ਪਰਮਾਤਮਾ ਦਾ ਨਾਮ ਜਪਣਾ, ਇਹ ਨਿਰੰਕਾਰ ਦੀ ਸੇਵਾ ਹੈ। ਜੋ ਗੁਰੂ ਦੀ ਸਿਧਾਂਤਕ ਗੱਲ ਹੈ, ਵਿਚਾਰਧਾਰਾ ਹੈ, ਆਪਾਂ ਸੁਣਾਂਗੇ ਮਹਾਂਪੁਰਖਾਂ ਕੋਲੋਂ, ਉਹਨੂੰ ਸੁਣ ਕੇ ਅਸੀਂ ਆਪਣੇ ਜੀਵਨ ਨੂੰ ਸਫਲ ਬਣਾਉਣਾ ਤੇ ਵੱਡੀ ਸੇਵਾ ਵੀ ਹੈ। ਨਾਮ ਜਪਣਾ ਵੀ ਸੇਵਾ, ਨਾਮ ਨੂੰ ਸੁਣਨਾ ਇਹ ਵੀ ਵੱਡੀ ਸੇਵਾ। ਇਸ ਕਰਕੇ ਆਪਾਂ ਸਾਰੀਆਂ ਸੰਗਤਾਂ ਨੇ ਇਸ ਗੱਲ ਦਾ ਵੀ ਖਿਆਲ ਰੱਖਣਾ ਵੀ ਸਾਥੀ, ਉਧਰ ਪੰਡਾਲ ਵਿੱਚ ਸਜਣਾ, ਬਹੁਤ ਸਾਰੇ ਮਹਾਂਪੁਰਖਾਂ ਨੇ ਗੁਰੂ ਦੀ ਵਿਚਾਰਧਾਰਾ, ਸਿਧਾਂਤਕ ਪੱਖ ਜਿਹੜੇ ਨੇ ਸਿੱਖ ਧਰਮ ਦੇ, ਉਹਨਾਂ ਪਾਸੋਂ ਆਪਾਂ ਵਿਚਾਰਾਂ ਸੁਣਨੀਆਂ ਨੇ। ਜਿਨ੍ਹਾਂ ਦੀ ਡਿਊਟੀ ਲੱਗੀ ਹੈ, ਜਿੱਥੇ ਘਰ ਲੰਗਰ ਛਕਾਉਣ ਵਿੱਚ ਕਾਰ ਪਾਰਕਿੰਗ ਜਾਂ ਡਿਊਟੀ ਹੈ, ਪ੍ਰਸਾਦੇ ਤਿਆਰ ਕਰਨੇ, ਬਰਤਨ ਸਾਫ਼ ਕਰਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਦੀਪ ਸਿੰਘ, ਮੇਰੇ ਨਾਲ ਸਾਡੇ ਪਿੰਡ ਸੁਰਾਜਪੁਰ ਦੇ ਸੇਵਾਦਾਰ ਜੋ ਗੁਰਦੁਆਰਾ ਸਾਹਿਬ ਸੇਵਾ ਕਰਦੇ ਨੇ। ਇੱਥੇ ਮਹਾਂਪੁਰਖ ਸਾਡੇ ਕੋਲ 1995 ਦੇ ਵਿੱਚ ਆਏ ਸੀਗੇ, ਸਾਡੇ ਨਗਰ ਦੇ ਵਿੱਚ ਭਾਗ ਲਾਏ। ਜੋ ਵੀ ਇੱਥੇ ਇਮਾਰਤ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਮਹਾਂਪੁਰਖਾਂ ਦੀ ਦੇਣ ਆ। ਉਹਨਾਂ ਨੇ ਘਾਲਣਾ ਘਾਲੀ, ਵੱਡੀ ਸੇਵਾ ਕੀਤੀ, ਸੰਗਤਾਂ ਨੂੰ ਗੁਰੂ ਘਰ ਨਾਲ ਜੋੜਿਆ। ਸੋ ਐਡਾ ਵੱਡਾ ਗੁਰੂ ਘਰ, ਦੀਵਾਨ ਹਾਲ, ਦਰਬਾਰ ਸਾਹਿਬ, ਲੰਗਰ ਹਾਲ, ਸਾਰਾ ਇਹ ਮਹਾਂਪੁਰਖਾਂ ਦੀ ਦੇਖ ਰੇਖ ਹੇਠ ਵਿੱਚ ਬਣਿਆ। ਉਹਨਾਂ ਨੇ 30 ਸਾਲ ਪੂਰਾ ਜਪ ਤਪ ਕੀਤਾ। ਇਲਾਕੇ ਦੀਆਂ ਸੰਗਤਾਂ ਨੂੰ ਉਹਨਾਂ ਨੇ ਗੁਰੂ ਘਰ ਨਾਲ ਜੋੜਿਆ, ਨਾਮ ਬਾਣੀ ਨਾਲ ਜੋੜਿਆ। ਸਾਡੇ ਨਗਰ ਨੂੰ ਕੋਈ ਜਾਣਦਾ ਨਹੀਂ ਸੀਗਾ, ਜੇ ਕੋਈ ਪੁੱਛਦਾ ਸੀਗਾ ਅਗਲਾ ਦੱਸ ਦਿੰਦਾ ਸੀਗਾ ਵੀ ਜੀ ਸੌ ਜਾਂ ਬਨੇਰਾ। ਪਰ ਉਹਨਾਂ ਦੀ ਮਿਹਨਤ ਸਦਕਾ, ਉਹਨਾਂ ਦੀ ਨਾਮ ਦੀ ਕਮਾਈ ਜਾਂ ਸੰਤਾਂ ਮਹਾਂਪੁਰਖਾਂ ਦੀ ਮਹਿਮਾ ਦੇ ਨਾਲ ਸਾਡੇ ਨਗਰ ਨੂੰ ਅੱਜ ਬੜੇ ਦੇਸਾਂ ਵਿਦੇਸਾਂ ਦੇ ਵਿੱਚ ਬੜੇ ਸਤਿਕਾਰ ਨਾਲ ਨਾਂ ਲਿਆ ਜਾਂਦਾ। ਸੋ ਮਹਾਂਪੁਰਖਾਂ ਨੇ ਇੱਥੇ 30 ਸਾਲ ਰਹਿ ਕੇ ਉਹ ਜਪ ਤਪ ਕੀਤਾ ਜੋ ਕਹਿਣ ਤੋਂ ਪਰੇ ਆ। ਉਹਨਾਂ ਬਾਰੇ ਸਾਡੇ ਕੋਲ ਜਾਂ ਸਾਡੇ ਨਗਰ ਕੋਲ ਕੋਈ ਲਫ਼ਜ਼ ਨਹੀਂ ਜਿਨ੍ਹਾਂ ਨਾਲ ਅਸੀਂ ਸੰਤਾਂ ਦੀ ਵਡਿਆਈ ਕਰ ਸਕਦੇ ਹਾਂ ਕਿ ਉਹਨਾਂ ਨੇ ਇੰਨੀ ਮਿਹਨਤ। ਅਸੀਂ ਛੋਟੇ ਛੋਟੇ ਹੁੰਦੇ ਸੀਗੇ ਜਦੋਂ ਮਹਾਂਪੁਰਖ ਸਾਡੇ ਨਗਰ ਦੇ ਵਿੱਚ ਆਏ ਨੇ ਅਤੇ ਅੱਜ ਸਾਡੀਆਂ ਵੀ ਉਮਰਾਂ 40 ਸਾਲ ਤੋਂ ਉੱਪਰ ਹੋ ਗਈਆਂ। ਸੋ ਸਾਰਿਆਂ ਨੇ ਸੰਤਾਂ ਦੇ ਪਿਆਰ ਦਾ ਬੜਾ ਨਿੱਘ ਮਾਣਿਆ। ਸੰਤ ਸਾਰੀ ਸੰਗਤ ਨੂੰ, ਜਾਂ ਉਹ ਬਾਹਰ ਦੀ ਸੰਗਤ ਸੀਗੀ ਜਾਂ ਸਾਡੇ ਪਿੰਡ ਦੀ ਸੰਗਤ ਸੀ, ਸੰਤਾਂ ਨੇ ਸਾਨੂੰ ਬੜਾ ਪਿਆਰ ਸਤਿਕਾਰ ਦਿੱਤਾ ਅਤੇ ਇਹ ਪਿਆਰ ਸਤਿਕਾਰ ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਹੀ ਇਸੇ ਤਰ੍ਹਾਂ ਬਰਕਰਾਰ ਰਹੂਗਾ। ਅਤੇ ਸਾਨੂੰ ਅਫਸੋਸ ਵੀ ਆ ਬੜਾ, ਸੰਤ ਚਲੇ ਗਏ ਨੇ ਸੰਸਾਰ ਛੱਡ ਕੇ। ਵੈਸੇ ਬਾਣੀ ਦੇ ਮੁਤਾਬਕ ਤਾਂ ਅਫਸੋਸ ਨਹੀਂ ਕਰਨਾ ਚਾਹੀਦਾ, ਪਰ ਸੰਤਾਂ ਨੇ ਸਾਨੂੰ ਪਿਆਰ ਸਤਿਕਾਰ ਹੀ ਇੰਨਾ ਦਿੱਤਾ ਕਿ ਅਸੀਂ ਉਹਨਾਂ ਨੂੰ ਦਿਲੋਂ ਜਿੰਨਾ ਚਿਰ ਸਰੀਰ 'ਚ ਸਵਾਸ ਰਹਿਣਗੇ, ਸਾਡੇ ਨਗਰ ਦੇ ਜਾਂ ਜਿੰਨੀਆਂ ਵੀ ਸੰਗਤਾਂ ਇਸ ਗੁਰੂ ਘਰ ਨਾਲ ਜੁੜੀਆਂ ਹੋਈਆਂ ਨੇ, ਉਹ ਉਹਨਾਂ ਨੂੰ ਭੁਲਾ ਨਹੀਂ ਜੀ ਸਕਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।